ਦਿਨ ਵੀ ਇੱਕ ਹੱਲ ਹੋ ਜਾਊਗਾ ਤੁਹਾਡਾ। ਫਿਲਹਾਲ ਜਦੋਂ ਲੇਬਰ ਸਾਡੇ ਕੋਲ ਅਵੇਲੇਬਲ ਹੋਊਗੀ, ਉਦੋਂ ਹੱਲ ਕਰ ਦਿੰਦੇ ਤੁਹਾਡਾ ਕੋਈ, ਠੀਕ ਹੈ ਨਾ? ਐਸਡੀਓ ਸਾਹਿਬ ਨਾਲ ਡਿਸਕਸ ਕਰਕੇ ਬਸ ਜੋ ਵੀ ਸਿਸਟਮ ਬੈਠੂਗਾ ਤੁਹਾਡਾ। ਮੈਂ ਕਿਹਾ ਐਸਡੀਓ ਸਾਹਿਬ ਨਾਲ ਡਿਸਕਸ ਕਰ ਲੈਂਦੇ ਆ, ਲੇਬਰ ਦੇ ਬੇਸ ਤੇ ਲੇਬਰ ਨੂੰ ਕਰ ਦਿੰਦੇ ਆਰਡਰ।
ਦੇਖੋ, ਇਹ ਨਾ ਹੋਵੇ ਵੀ ਲੇਬਰ
ਕੰਮ ਕਰਨ ਦਾ ਫਰਜ਼ ਬਣਦਾ।
ਦਾ ਮਤਲਬ ਸਾਰਿਆਂ ਨੂੰ ਪਤਾ ਹੈ ਵੀ ਇਹ ਜੇਈ ਕੰਮ ਕਰਦਾ ਹੈ।
ਕੋਈ ਸਪੋਰਟ ਇਨਸਾਨੀਅਤ ਤੌਰ ਤੇ ਸਾਰੇ ਆਏ ਆ, ਤੁਸੀਂ ਸਪੋਰਟ ਦੀ
ਸਾਰਿਆਂ ਨੂੰ ਪਤਾ ਵੀ ਕੰਮ ਕਰਦਾ
ਕਿੰਨੀ ਵਾਰ ਠੀਕ ਹੈ, ਸਾਤੋਂ ਬੰਦੇ ਹੈ ਨਹੀਂ, ਕਿੰਨੀ ਵਾਰ
ਅਸੀਂ ਗਏ ਰਾਤ ਨੂੰ 4-4 ਵਜੇ ਤੱਕ।
ਕਿੰਨੀ ਵਾਰ
ਤੁਹਾਡੇ ਕੰਮ ਕਰਦੇ ਹੋ ਤੁਸੀਂ। ਉਹ ਕੰਮ ਕਰਦੇ ਹੋ ਤੁਸੀਂ, ਮੰਨ ਲਈ ਤੁਹਾਡੀ ਗੱਲ ਯਾਰ।
ਅਸੀਂ ਇਹ ਨਹੀਂ ਕਹਿੰਦੇ ਕੱਟ
ਅਸੀਂ ਲੈ ਕੇ ਜਾਂਦੇ ਅਸੀਂ ਲਾ ਕੇ
ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕੰਮ ਨਹੀਂ ਕਰ ਰਹੇ, ਅਸੀਂ ਇਹ ਕਹਿੰਦੇ ਉਹਦਾ ਪੱਕਾ ਸੋਲੂਸ਼ਨ ਹੋਵੇ ਨਾ ਕੋਈ।
ਸੋਲੂਸ਼ਨ
ਵੀ ਆਪਾਂ ਰੋਜ਼ ਦੀ ਰੋਜ਼ ਆਪਾਂ ਬਦਲਿਆ
ਇੱਕ ਮਿੰਟ, ਇੱਕ ਬੰਦਾ ਗੱਲ ਕਰੋ, ਇੱਕ ਬੰਦਾ ਗੱਲ ਕਰੋ।
ਤੁਹਾਡੇ
ਸੋਲੂਸ਼ਨ ਕਰਕੇ ਦਿੰਦੇ ਆ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ, ਮੌਕੇ ਤੇ ਆਹ ਸੋਲੂਸ਼ਨ ਹੈ ਵੀ ਜਿਹੜਾ ਅਮਰਜੀਤ ਵਾਲਾ ਟਰਾਂਸਫਾਰਮਰ ਪਿਆ ਹੈ, ਉਹਦੇ ਉੱਤੇ ਅਸੀਂ ਐਲਟੀ ਪਾਉਣ ਲੱਗੇ ਆ। ਉਹ ਖਾਲੀ ਪਿਆ ਹੈ, ਉਹਦੇ ਉੱਤੇ ਐਲਟੀ ਪਾ ਕੇ ਨਾ ਕੁਝ ਏਰੀਆ ਸ਼ਿਫਟ ਕਰ ਦੇਣਾ ਉਹਦੇ।
ਕਿੰਨੇ ਟਾਈਮ ਦੇ ਵਿੱਚ ਇਹ ਹੋ
ਠੀਕ ਹੈ ਨਾ? ਇਹ ਹੁਣ ਖੰਭੇ ਆ ਗਏ, ਖੰਭੇ ਕੱਲ ਚਕਾ ਲਓ ਭਾਵੇਂ, ਤੁਹਾਡਾ ਜੀ ਕਰਦਾ ਤਾਂ।
ਠੀਕ ਹੈ ਸਰ।
ਸੌਰੀ, ਇੱਕ ਗੱਲ ਤੁਹਾਡੀ ਟੋਕਣ ਲੱਗਾ। ਕੱਲ ਅਸੀਂ ਕਾਲ ਕੀਤੀ ਸਰ, ਤੇ ਉਦੋਂ ਕਹਿ ਰਹੇ ਸੀ ਕਿ ਵੀ ਨਹੀਂ, ਬਡਾਲੇ ਦਾ ਜੇਈ ਮੈਂ ਇਕਬਾਲ ਹੀ ਆ, ਜੋ ਵੀ ਹੋਣਾ ਉਹਨੇ ਹੀ ਕਰਨਾ, ਉਹਨੂੰ ਪੁੱਛੋ।
ਉਹ ਯਾਰ, ਮੈਂ ਸਿਰਫ ਆ ਇਸ ਵਾਸਤੇ ਕਿਹਾ ਹੈ ਕਿਉਂਕਿ ਮੇਰੇ ਤੋਂ ਐਕਚੁਅਲੀ ਬਡਾਲੇ ਗ੍ਰਿਡ ਤੇ ਨਹੀਂ ਜਾ ਹੁੰਦਾ।
ਇਹ ਗੱਲ ਵੀ ਤੁਸੀਂ ਕਹੀ ਆ ਭਾਜੀ। ਤਾਂ ਭਾਜੀ, ਜੇ ਤੇ ਤੁਸੀਂ ਅਧਿਕਾਰ ਦਿੰਦੇ ਆ,
ਇੰਨਾ ਜ਼ਿਆਦਾ ਏਰੀਆ
ਤੁਹਾਡੇ ਕੋਲ, ਜੇ ਤੁਹਾਡੇ ਕੋਲ ਤਾਂ ਨਾ ਹੁੰਦਾ, ਤੁਹਾਡੇ ਕੋਲ ਹੋਣਾ ਕਿੰਨੇ ਸੀ?
ਲਾਈਨ ਬੰਦ ਕਰਾਉਣ ਦਾ ਅਧਿਕਾਰ।
ਜੇ ਤੁਹਾਡੇ ਕੋਲ ਕੋਈ
ਜੇ ਉਹ ਤੋਂ ਇਹ ਹੈਗਾ ਤਾਂ ਉਹ ਕੰਮ ਤਾਂ ਕਰਦਾ ਹੀ ਨਹੀਂ, ਆ ਕੇ ਤਾਂ ਬੀੜੀ ਲਾ ਕੇ ਖੜ ਜਾਂਦਾ ਉਹ। ਇਹ ਦੇਖੋ ਨਾ, ਉੱਥੇ ਮੁੰਡੇ ਸਾਡੇ ਚੜ੍ਹਦੇ ਖੰਭਿਆਂ ਤੇ।
ਸਾਰੇ ਹਨਾ ਫੇਰ
ਟਰਾਂਸਫਾਰਮਰ ਵੀ ਭਾਜੀ ਉਦੋਂ ਅਸੀਂ ਲੈ ਕੇ ਚੱਕ ਕੇ ਯਾਰ, ਲੈ ਕੇ ਆਏ, ਲਾਹ ਕੇ ਆਏ ਟਰਾਲੀ ਚ। ਭਾਜੀ ਲਾਇਆ ਵੀ ਮੁੰਡੇ ਸਾਡੇ ਨੇ ਚੜਾਇਆ ਉਹ ਬੰਦੇ ਨੇ ਬੀੜੀ।
ਕਰਕੇ ਬੀੜੀ। ਅੱਜ ਅਸੀਂ ਸਾਰੇ ਮੁਹੱਲੇ ਨਿਵਾਸੀ ਬੜੇ ਦੁੱਖ ਦੇ ਨਾਲ ਇੱਥੇ ਪਹੁੰਚੇ ਹਾਂ ਬਿਜਲੀ ਦਫ਼ਤਰ ਰੁੜਕਾ ਕਲਾਂ ਵਿੱਚ। 48 ਘੰਟੇ ਤੋਂ ਬੱਚੇ ਪਾਣੀ ਤੋਂ, ਬੱਚੇ ਤਾਂ ਹਵਾ ਤੋਂ ਤਰਸ ਰਿਹਾ, ਪਾਣੀ ਤੋਂ ਸਾਰਾ ਮੁਹੱਲਾ ਤਰਸ ਰਿਹਾ ਆ। ਇਸ ਨੂੰ ਅੱਕ ਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਐਸਡੀਓ ਸਾਹਿਬ ਨੂੰ ਕਹਿਣਾ ਪਿਆ। ਵੈਸੇ ਐਸਡੀਓ ਸਾਹਿਬ ਨੇ ਸਾਨੂੰ ਸਮਾਂ ਦਿੱਤਾ ਕਿ 5 ਵਜੇ ਤੱਕ ਜਿਹੜਾ ਆ ਇਹ ਚਾਲੂ ਕਰ ਦਿੱਤੀ ਜਾਊਗੀ। ਜੇ ਚਾਲੂ ਕਰ ਦੇਣਗੇ ਤਾਂ ਬਹੁਤ ਵਧੀਆ, ਅਸੀਂ ਧੰਨਵਾਦ ਕਰਾਂਗੇ ਸਟਾਫ ਦਾ ਵੀ ਉਹਨਾਂ ਨੇ ਸਾਡੀ ਆਇਆਂ ਦੀ ਬੇਨਤੀ ਨੂੰ ਮੰਨਿਆ। ਅਗਰ ਉਹ ਨਾ ਹੋਇਆ ਤਾਂ ਫਿਰ ਅਸੀਂ ਸਾਰੇ ਬੁੜੀਆਂ ਸਮੇਤ ਸਖਤ ਐਕਸ਼ਨ ਲਵਾਂਗੇ, ਕਿਉਂਕਿ ਬਹੁਤ ਮੰਦਾ ਹਾਲ ਆ। 48 ਘੰਟੇ ਐਦਾਂ ਦੀ ਗਰਮੀ ਦੇ ਵਿੱਚ ਬੱਚਿਆਂ ਦਾ ਰਹਿਣਾ। ਅਸੀਂ ਸਾਰਿਆਂ ਸਟਾਫ ਦਾ ਧੰਨਵਾਦ ਕਰਾਂਗੇ ਕਿ ਜੇ ਸਾਡੇ ਟਾਈਮ ਦੇ ਨਾਲ ਇਹ ਬੱਤੀ ਨੂੰ ਚਲਾ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ।